ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਹੜੇ ਕੇਸ ਦੇ ਵਿੱਚ ਆਪਾਂ ਸਵੇਰ ਦੇ ਸੀ, ਮੈਂ ਸਾਰੇ ਭੈਣ ਭਰਾਵਾਂ ਨੂੰ ਦੱਸ ਦੇਵਾਂ ਕਿ ਜਿਹੜੀ ਉਹ ਲੇਡੀਜ਼ ਆ, ਉਹ ਅਰੈਸਟ ਹੋ ਚੁੱਕੀ ਆ, ਉਹਦੇ ਖਿਲਾਫ ਕਾਰਵਾਈ ਹੋ ਚੁੱਕੀ ਆ। ਸੋ ਮੈਂ ਇੱਥੇ ਸਾਰੀਆਂ ਧਾਰਮਿਕ ਜਥੇਬੰਦੀਆਂ ਦੀ, ਸਮਾਜ ਸੇਵੀ ਜਥੇਬੰਦੀਆਂ ਦੀ, ਕਿਸਾਨ ਯੂਨੀਅਨਾਂ ਦੀ ਤਹਿ ਦਿਲੋਂ ਤੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਹੁਣ ਤੱਕ, ਦੇਖੋ ਕਿੰਨੀ ਰਾਤ ਹੋ ਗਈ ਆ, ਹੁਣ ਅਸੀਂ ਥਾਣੇ ਦੇ ਵਿੱਚੋਂ ਡਿਪਟੀ ਸਾਹਿਬ ਦੇ ਆਉਣ ਤੋਂ ਬਾਅਦ, ਉਹ ਲੇਡੀਜ਼ ਅਰੈਸਟ ਹੋਣ ਤੋਂ ਬਾਅਦ ਅਸੀਂ ਜਿਹੜਾ ਹੁਣ ਥਾਣੇ ਤੋਂ ਘਰਾਂ ਨੂੰ ਵਾਪਸ ਜਾ ਰਹੇ ਹਾਂ। ਬੇਟੀ ਆ ਜਿਹੜੀ ਉਹ ਬਿਲਕੁਲ ਸੇਫ ਆ। ਸੋ ਅਸੀਂ ਬੇਨਤੀ ਇਹ ਕਰਦੇ ਹਾਂ ਵੀ ਕੱਲਾ ਇਨਸਾਨ ਕਦੇ ਕੋਈ ਵੀ ਵੱਡਾ ਨਹੀਂ ਹੁੰਦਾ। ਸਾਰਿਆਂ ਦੇ ਇਕੱਠ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਜਿਹੜੀਆਂ ਆਪਣੀਆਂ ਧੀਆਂ ਭੈਣਾਂ, ਉਹਨਾਂ ਨੂੰ ਇਸ ਤਰ੍ਹਾਂ ਦੇ ਦਰਿੰਦਿਆਂ ਤੋਂ ਛੁਡਾ ਸਕਦੇ ਹਾਂ। ਸੋ ਅੱਜ ਉਸ ਪਿੰਡ ਦੇ ਲੋਕ ਵੀ ਬਾਹਰ ਨਿਕਲ ਕੇ ਦੇਖ ਰਹੇ ਸੀ ਤੇ ਲੋਕਾਂ ਵੱਲੋਂ ਵੀ ਦੱਸਿਆ ਗਿਆ ਕਿ ਇੱਥੇ ਅਨੇਕਾਂ ਧੀਆਂ ਆਉਂਦੀਆਂ ਸੀ ਤੇ ਪਤਾ ਨਹੀਂ ਲੱਗਦਾ ਸੀ ਉਹ ਬੱਚੀਆਂ ਕਿੱਧਰ ਨੂੰ ਜਾਂਦੀਆਂ। ਸੋ ਇਹ ਇੱਕ ਬਹੁਤ ਵੱਡਾ ਗਰੋਹ ਸੀ ਜਿਹੜਾ ਰਾਜਸਥਾਨ ਤੋਂ ਲੈ ਕੇ ਪਟਿਆਲਾ ਸਾਈਡ ਜਾਂ ਇੱਧਰਲੀ ਸਾਈਡ ਜਿਹੜੀਆਂ ਧੀਆਂ ਦੇ ਸੌਦੇਬਾਜ਼ੀਆਂ ਕੀਤੀਆਂ ਜਾਂਦੀਆਂ ਸੀ, ਧੀਆਂ ਨੂੰ ਅੱਗੇ ਵੇਚਿਆ ਜਾਂਦਾ ਸੀ। ਇੱਕ ਟਾਈਮ ਉਹ ਵੀ ਸੀਗਾ ਜਦੋਂ ਟਕੇ ਟਕੇ ਤੇ ਸਾਡੀਆਂ ਧੀਆਂ ਭੈਣਾਂ ਗਜਨੀ ਦੇ ਬਾਜ਼ਾਰ 'ਚ ਵੇਚੀਆਂ ਜਾਂਦੀਆਂ ਸੀ ਤੇ ਸਾਡੇ ਸਿੱਖ ਵੀਰ ਉਹਨਾਂ ਬੱਚੀਆਂ ਨੂੰ ਛੁਡਾ ਕੇ ਲਿਆਉਂਦੇ ਸੀ। ਪਰ ਅੱਜ ਬੜੀ ਸ਼ਰਮਨਾਕ ਕਾਰ ਹੈ ਕਿ ਇੱਕ ਔਰਤ ਵੱਲੋਂ ਜਿਹੜਾ ਇਹ ਧੰਦਾ ਚਲਾਇਆ ਜਾ ਰਿਹਾ ਸੀ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਲਿਆਂਦਾ ਜਾਂਦਾ ਸੀ ਤੇ ਲਿਆ ਕੇ ਉਹਨਾਂ ਨੂੰ ਵੇਚਿਆ ਜਾਂਦਾ ਸੀ, ਉਹਨਾਂ ਨੂੰ ਮੁੱਲ ਦੇ ਉੱਤੇ ਦਿੱਤਾ ਜਾਂਦਾ ਸੀ, ਉਹਨਾਂ ਦਾ ਸਰੀਰਕ ਸ਼ੋਸ਼ਣ ਕਰਵਾਇਆ ਜਾਂਦਾ ਸੀ, ਨਾਲ ਉਹਨਾਂ ਤੇ ਅੱਤਿਆਚਾਰ ਇੰਨਾ ਕੀਤਾ ਜਾਂਦਾ ਸੀ ਕਿ ਕਈ ਕਈ ਦਿਨ ਉਹਨਾਂ ਬੱਚੀਆਂ ਨੂੰ ਰੋਟੀ ਤੱਕ ਨਸੀਬ ਨਹੀਂ ਸੀ ਹੁੰਦੀ, ਭੁੱਖਿਆਂ ਤਿਹਾਇਆਂ ਰੱਖਿਆ ਜਾਂਦਾ ਸੀ। ਜਿਹੜੀਆਂ ਬੱਚੀਆਂ ਉਹਨਾਂ ਦੇ ਅਨੁਸਾਰ ਨਹੀਂ ਸੀ ਚੱਲਦੀਆਂ, ਜਿਵੇਂ ਕਿ ਇਹ ਬੱਚੀ, ਇਹਦੀ ਵੀਡੀਓ ਤੁਸੀਂ ਦੇਖੀ ਹੋਣੀ ਆ, ਉਹਨਾਂ ਬੱਚੀਆਂ ਨੂੰ ਬੰਦੀ ਬਣਾਇਆ ਜਾਂਦਾ ਸੀ, ਸੰਗਲ ਲਾਇਆ ਜਾਂਦਾ ਸੀ, ਕਈ ਕਈ ਦਿਨ ਤੱਕ ਉਹਨਾਂ ਬੱਚੀਆਂ ਨੂੰ ਰੋਟੀ ਤੱਕ ਨਹੀਂ ਸੀ ਦਿੱਤੀ ਜਾਂਦੀ। ਸੋ ਮੈਂ ਬਹੁਤ ਧੰਨਵਾਦੀ ਹਾਂ ਵਾਰਸ ਪੰਜਾਬ ਦੀ ਜਥੇਬੰਦੀ ਦੀ, ਜਿਨ੍ਹਾਂ ਵੱਲੋਂ ਸਾਨੂੰ ਥਾਣੇ ਦੇ ਵਿੱਚ ਸਨਮਾਨਿਤ ਕੀਤਾ ਗਿਆ। ਮੈਂ ਬਹੁਤ ਸਤਿਕਾਰ ਕਰਦੀ ਹਾਂ ਉਹਨਾਂ ਦਾ, ਜਿਨ੍ਹਾਂ ਨੇ ਇੱਕ ਅੱਜ ਔਰਤ ਦੀ ਹੋਂਦ ਨੂੰ ਕਾਇਮ ਰੱਖਿਆ, ਜਿਨ੍ਹਾਂ ਨੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਤੇ ਜਿਹੜਾ ਅਸੀਂ ਕੇਸ ਲੜਿਆ, ਜਿਹਦੇ ਉੱਤੇ ਅੱਜ ਅਸੀਂ ਜਿੱਤ ਹਾਸਲ ਕੀਤੀ। ਅੱਜ ਮੈਂ ਕਹਿੰਦੀ ਕੱਲੀ Ramandeep kaur markhai ਦੀ ਜਿੱਤ ਨਹੀਂ, ਕੱਲੀ ਸਮਾਜ ਸੇਵੀ ਸੰਸਥਾ ਦੀ ਜਿੱਤ ਨਹੀਂ, ਕੱਲੀ ਧਾਰਮਿਕ ਜਥੇਬੰਦੀ ਦੀ ਜਿੱਤ ਨਹੀਂ, ਕੱਲੀ ਕਿਸਾਨ ਯੂਨੀਅਨ ਦੀ ਜਿੱਤ ਨਹੀਂ, ਅੱਜ ਉਹ ਹਰ ਉਸ ਔਰਤ ਦੀ ਜਿੱਤ ਹੋਈ ਆ, ਹਰ ਉਸ ਮਾਂ ਦੀ ਜਿੱਤ ਹੋਈ ਆ, ਜਿਹੜੀ ਮਾਂ, ਧੀ ਜਾਂ ਭੈਣ ਜਿਹੜੀ ਸੰਤਾਪ ਭੋਗ ਰਹੀ ਸੀ, ਜਿਨ੍ਹਾਂ ਨੂੰ ਕਈ ਕਈ ਸਮੇਂ ਬੰਦੀ ਬਣਾ ਕੇ ਰੱਖਿਆ ਜਾਂਦਾ ਸੀ। ਸੋ ਅਸੀਂ ਅੱਜ ਬੇਨਤੀ ਕਰਦੇ ਹਾਂ, ਜੇ ਹੋਰ ਵੀ ਧੀਆਂ ਭੈਣਾਂ ਦੇ ਨਾਲ ਇਸ ਤਰ੍ਹਾਂ ਦਾ ਕਾਂਡ ਵਾਪਰਦਾ, ਜਿਨ੍ਹਾਂ ਦੀ ਕੋਈ ਨਹੀਂ ਸੁਣਵਾਈ ਕਰਦਾ, ਉਹ ਸਾਡੇ ਤੱਕ ਅਪਰੋਚ ਕਰ ਸਕਦੇ ਆ। ਮੇਰਾ ਨੰਬਰ ਆ 8872320380 ਤੇ ਉਹ ਧੀਆਂ ਭੈਣਾਂ ਬੱਚੀਆਂ ਸਾਡੇ ਨਾਲ ਕਾਲ ਤੇ ਗੱਲ ਕਰ ਸਕਦੀਆਂ ਨੇ। ਅੱਜ ਸਾਨੂੰ ਉਹ ਸਮਾਂ ਯਾਦ ਕਰਾਤਾ, ਅੱਜ ਤੋਂ ਕੁਝ ਸਾਲ ਪਹਿਲਾਂ ਅਸੀਂ ਇੱਕ 13 ਸਾਲ ਬੰਦੀ ਬਣਾਈ ਹੋਈ ਬੱਚੀ ਛਡਾਈ ਸੀ। ਅੱਜ ਸਾਡਾ ਹਿਰਦਾ ਵਲੂੰਧਰਿਆ ਗਿਆ। ਸਾਡੇ ਸਾਰਿਆਂ ਦੀਆਂ ਅੱਖਾਂ 'ਚੋਂ ਅੱਥਰੂ ਨਹੀਂ ਸੀ ਰੁਕ ਰਹੇ ਉਸ ਬੱਚੀ ਦੇ ਹਾਲਾਤ ਵੇਖ ਕੇ, ਕਿਉਂਕਿ ਉਹ ਬੱਚੀ ਦੇ ਜਿੱਥੇ ਸੰਗਲ ਲਾਏ ਗਏ ਸੀ ਨਾ, ਉਸ ਜਗ੍ਹਾ ਦੇ ਉੱਤੇ ਕਿਰਮ ਚੱਲ ਗਏ ਸੀ, ਕੀੜੇ ਪੈ ਗਏ ਸੀ ਜ਼ਖਮ ਹੋ ਹੋ ਕੇ। ਐਡੀ ਨਿਰਦਈ ਔਰਤ ਹੋ ਸਕਦੀ ਆ? ਅੱਜ ਮੈਨੂੰ ਬੜੇ ਭਰੇ ਮਨ ਨਾਲ ਕਹਿ ਰਿਹਾ ਕਿ ਸਾਡੀ ਜੇ ਸਮਾਜ ਦੇ ਵਿੱਚ ਦੁਸ਼ਮਣ ਆ ਕੋਈ, ਸਭ ਤੋਂ ਵੱਡੀ ਔਰਤ ਹੀ ਔਰਤ ਦੀ ਦੁਸ਼ਮਣ ਆ, ਜਿਹੜੀ ਔਰਤ ਹੀ ਔਰਤ ਤੇ ਤਸ਼ੱਦਦ ਢਾਹ ਰਹੀ ਆ। ਇਸ ਤਰ੍ਹਾਂ ਦਾ ਅਸੀਂ ਮੱਝਾਂ ਗਾਵਾਂ ਦੇ ਸੌਦੇ ਨਹੀਂ ਕਰਦੇ। ਤੀਜੀ ਥਾਂ ਉਹ ਬੱਚੀ ਨੂੰ ਵੇਚਿਆ ਗਿਆ। ਲੱਖ ਦੀ ਲਾਹਨਤ, ਮਰ ਗਈ ਜ਼ਮੀਰ। ਜਿਹੜੇ ਲੋਕ ਇਸ ਤਰ੍ਹਾਂ ਦੀਆਂ ਘਿਨਾਉਣੀਆਂ ਹਰਕਤਾਂ ਕਰਦੇ ਨੇ ਤੇ ਜਾਂ ਇਸ ਤਰ੍ਹਾਂ ਦਾ ਦੋ ਨੰਬਰ ਦਾ ਪੈਸਾ ਖਾਂਦੇ ਨੇ, ਸੌਦੇਬਾਜ਼ੀਆਂ ਕਰਦੇ ਨੇ। ਸੋ ਮੈਂ ਤਹਿ ਦਿਲੋਂ ਫੇਰ ਧੰਨਵਾਦੀ ਹਾਂ ਸਮਾਜ ਸੇਵੀ ਸੰਸਥਾਵਾਂ ਦੀ, ਧਾਰਮਿਕ ਜਥੇਬੰਦੀਆਂ ਦੀ, ਕਿਸਾਨ ਯੂਨੀਅਨਾਂ ਦੀ। ਜੇ ਦੇਖੋ, ਕੱਲੀ ਰਮਨਦੀਪ ਕਦੇ ਵੀ ਵੱਡੀ ਨਹੀਂ ਹੋ ਸਕਦੀ। ਤੁਸੀਂ ਸਾਰੇ ਸਾਡੀਆਂ ਸੱਜੀਆਂ ਖੱਬੀਆਂ ਬਾਹਾਂ ਹੋ। ਮੈਂ ਧੰਨਵਾਦੀ ਹਾਂ ਗੁਰਦੁਆਰਾ ਦੇ ਉਸ ਗ੍ਰੰਥੀ ਸਾਹਿਬਾਨ ਦੀ, ਜਿਹੜਾ ਮੇਰੇ ਪਿੰਡ ਦਾ ਨੌਜਵਾਨ ਬੌਰੀਆ ਸਿੱਖ ਬਰਾਦਰੀ ਦੇ ਨਾਲ ਸੰਬੰਧਿਤ ਹੈ, ਜਿਹਨੇ ਦਲੇਰੀ ਕੀਤੀ ਤੇ ਉਸ ਬੱਚੀ ਨੂੰ ਸ਼ਰਨ ਦਿੱਤੀ। ਦੇਖੋ, ਬੱਚੀ ਦੀ ਕਿੱਡੀ ਵੱਡੀ ਗੱਲ ਸੀ, ਸਾਡੇ ਹਿਰਦਿਆਂ ਨੂੰ ਚੀਰਦੀ ਗਈ ਕਿ ਉਸ ਬੱਚੀ ਨੇ ਇਹ ਗੱਲ ਕਹੀ ਕਿ ਗੁਰਦੁਆਰਾ ਸਾਹਿਬ ਇੱਕ ਨਿਆਸਰਿਆਂ ਦਾ ਆਸਰਾ, ਮੈਂ ਪਹਿਲਾਂ ਆਸਰਾ ਇਹਦਾ ਤੱਕਦੀ ਆਂ, ਜੇ ਇੱਥੋਂ ਮੈਨੂੰ ਢੋਈ ਨਾ ਮਿਲੀ ਤਾਂ ਮੈਂ ਪਿੰਡ ਦੇ ਛੱਪੜ 'ਚ ਛਾਲ ਮਾਰ ਕੇ ਮਰ ਜੂੰਗੀ, ਮੈਂ ਜੀਵਨ ਲੀਲਾ ਸਮਾਪਤ ਕਰ ਦੂੰਗੀ। ਸੋ ਮੈਂ ਧੰਨਵਾਦੀ ਆਂ ਉਸ ਗ੍ਰੰਥੀ ਸਿੰਘ ਵੀਰ ਦੇ, ਜਿਹਨੇ ਐਡਾ ਵੱਡਾ ਹੰਭਲਾ ਮਾਰਿਆ। ਮੈਂ ਧੰਨਵਾਦੀ ਆਂ ਵੀਰ ਜੀ ਬਲਵਿੰਦਰ ਸਿੰਘ ਜੀ ਦੇ, ਜਿਨ੍ਹਾਂ ਨੇ ਉਸ ਬੱਚੀ ਦੀ ਦੇਖ ਰੇਖ ਕੀਤੀ। ਮੈਂ ਧੰਨਵਾਦੀ ਆਂ ਬਾਈ ਜੀ ਸੁਖਦੇਵ ਸਿੰਘ ਮਈਆਂ ਵਾਲੇ ਦੇ, ਜਿਨ੍ਹਾਂ ਨੇ ਮੇਰੇ ਤੱਕ ਅਪਰੋਚ ਕੀਤੀ, ਸਾਰੀ ਘਟਨਾ ਦੱਸੀ। ਮੈਂ ਧੰਨਵਾਦੀ ਆਂ ਜਿਹੜੀ ਜਲੰਧਰ ਦੀ ਜਥੇਬੰਦੀ ਆ ਉਹਨਾਂ ਦੇ, ਜਿਨ੍ਹਾਂ ਨੇ ਉਹਦੇ ਪਰਿਵਾਰ ਤੱਕ ਅਪਰੋਚ ਕੀਤੀ ਤੇ ਸਾਨੂੰ ਪਰਿਵਾਰ ਲੱਭ ਕੇ ਦਿੱਤਾ। ਸੋ ਮੈਂ ਸਾਰਿਆਂ ਦੀ ਤਹਿ ਦਿਲੋਂ ਧੰਨਵਾਦੀ ਆਂ, ਬਾਬਾ ਜੀ ਬਲਕਾਰ ਸਿੰਘ, ਏਕਨੂਰ ਖਾਲਸਾ ਫੌਜ, ਵੀਰ ਜੀ ਮਾਲਮ ਹੋਰਾਂ ਦੀ, ਜਿੰਨੇ ਵੀ ਮੀਡੀਆ ਵਾਲੇ ਮੇਰੇ ਭਰਾ ਨੇ, ਜਿੰਨੇ ਵੀ ਮੇਰੇ ਭਰਾ ਆਸਿਓ ਪਾਸਿਓਂ ਆਏ ਆ, ਮਾਮਾ ਜੀ ਦੂਜੇ ਨੀ ਫਤਿਹ ਸਿੰਘ ਕੋਟ ਕਰੋੜ, ਉਹਦੇ ਨਾਲ ਜਿੰਨੇ ਵੀ ਜਥੇਬੰਦੀ ਸਾਡੀ ਦੇ ਆਏ ਨੇ। ਸੋ ਅਸੀਂ ਸਾਰਿਆਂ ਦੇ ਤਹਿ ਦਿਲੋਂ ਧੰਨਵਾਦੀ ਆਂ। ਕ੍ਰਾਂਤੀਕਾਰੀ ਯੂਨੀਅਨ ਤੋਂ ਵੀਰ ਜੀ ਭੁੱਟੋ ਵੀਰ ਜੀ ਸਾਡੇ ਨਾਲ ਮਨਸੀਆਂ ਤੋਂ ਨੇ, ਉਹ ਸਵੇਰ ਦੇ ਸਾਡੇ ਨਾਲ ਇਸ ਕੇਸ ਦੇ ਵਿੱਚ ਨੇ। ਮੈਂ ਉਹਨਾਂ ਦੀ ਵੀ ਧੰਨਵਾਦੀ ਹਾਂ, ਕਿਉਂਕਿ ਦੇਖੋ, ਜਿੱਥੇ ਧੀਆਂ ਭੈਣਾਂ ਦੇ ਮਸਲੇ ਆ, ਉੱਥੇ ਸਾਡੀ ਲੜਾਈ ਸਾਂਝੀ ਆ ਤੇ ਸਾਂਝੀ ਲੜਾਈ ਸਾਨੂੰ ਲੜਨੀ ਚਾਹੀਦੀ ਆ। ਸੋ ਅੱਜ ਇੱਕ ਸੱਚਾਈ ਦੀ ਜਿੱਤ ਹੋਈ ਆ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇਹਦੇ ਉੱਤੇ ਸਾਡਾ ਸਾਥ ਦਿੱਤਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ ਤੁਹਾਨੂੰ ਇਹ ਚੰਗਾ ਲੱਗਾ। ਅੱਜ ਸਾਡੀ ਜਿੱਤ, ਜਿਹੜੀ ਅੱਜ ਹਰ ਔਰਤ ਦੀ ਜਿੱਤ ਹੋਈ ਆ, ਤਾਂ ਔਰਤਾਂ ਦੇ ਹੌਸਲੇ ਨੂੰ ਬੁਲੰਦ ਕਰਿਓ, ਜਿਹੜਾ ਇਸ ਤਰ੍ਹਾਂ ਦਾ ਕ੍ਰਾਈਮ ਆ ਉਹਨੂੰ ਰੋਕਿਆ ਜਾ ਸਕੇ। ਧੰਨਵਾਦ ਜੀ।